ਬਈ ਮੈਂ ਕਹਿ ਰਿਹਾ, नरेंद्र मोदी डरता है, ईडी को आगे करता है।
ਹਾਲਾਤ ਕਾਫੀ ਮਾੜੇ ਨੇ, ਤੁਸੀਂ ਕਿਵੇਂ ਵੇਖਦੇ ਹੋ?
ਵੀ ਹਾਲਾਤ ਤੇ ਪੂਰੇ ਦੇਸ਼ ਦੇ ਹੀ ਮਾੜੇ ਆ, ਦਿੱਲੀ ਦੇ ਥੋੜੀ ਮਾੜੇ ਆ। ਉਹਨਾਂ ਨੇ ਦੇਸ਼ ਦੇ ਸਾਰੇ ਹਾਲਾਤ ਨੂੰ ਬੀਜੇਪੀ ਨੇ ਖਰਾਬ ਕਰਕੇ ਰੱਖ ਦਿੱਤਾ। ਜਾਣ ਰਹੇ ਆ ਔਰ ਬੀਜੇਪੀ ਨੂੰ ਪਤਾ ਹੈ ਕਿ ਅਸੀਂ ਬੁਰੀ ਤਰ੍ਹਾਂ ਹਾਰ ਸਕਦੇ ਹਾਂ। ਇਸੇ ਲਈ ਉਹ ਜਿੰਨੇ ਵਿਰੋਧੀ ਹੈ ਉਹਨਾਂ ਦੇ, ਉਹਨਾਂ ਨੂੰ ਤੰਗ ਪਰੇਸ਼ਾਨ ਕਰਕੇ, ਚਾਹੇ ਕਾਂਗਰਸ ਪਾਰਟੀ ਦੇ ਸਾਰੇ ਅਕਾਊਂਟ ਉਹਨਾਂ ਨੇ ਫ੍ਰੀਜ਼ ਕਰ ਦਿੱਤੇ, ਸਾਰਾ ਪੈਸਾ ਉਹਨਾਂ ਨੇ ਫ੍ਰੀਜ਼ ਕਰ ਲਿਆ, ਇਲੈਕਸ਼ਨ ਦੇ ਉੱਪਰ ਕਿਤੇ ਜਿੱਤ ਨਾ ਜਾਣ, ਉਹਨਾਂ ਨੂੰ ਡਰ ਦਹਿਸ਼ਤ ਪੈ ਗਿਆ ਹੈ। ਔਰ ਇਸੇ ਗੱਲ ਦਾ ਕਾਰਨ ਹੈ ਕਿ ਕੇਜਰੀਵਾਲ ਦੇ ਉੱਪਰ ਵੀ ਜਿਹੜਾ ਐਕਸ਼ਨ ਹੋਇਆ ਹੈ, ਇਹਦੇ ਇਸ਼ਾਰੇ ਤੇ ਕਾਰਵਾਈ ਹੁੰਦੀ ਹੈ। ਬਈ ਅਗਰ ਕਿਸੇ ਕੋਲ ਕੋਈ ਸਬੂਤ ਹੈ, ਕਿਸੇ ਨੇ ਕੋਈ ਗੁਨਾਹ ਕੀਤਾ ਤੇ ਕਾਨੂੰਨ ਆਪਣਾ ਕੰਮ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਜਿਸ ਤਰੀਕੇ ਦੇ ਨਾਲ ਇਲੈਕਸ਼ਨ ਲੁੱਟਣ ਵਾਸਤੇ ਇਹ ਸਾਜ਼ਿਸ਼ ਹੈ, ਅਸੀਂ ਇਸ ਸਾਜ਼ਿਸ਼ ਤੋਂ ਪਰਦਾ ਬੇਨਕਾਬ ਕਰਨਾ ਚਾਹੁੰਦੇ ਹਾਂ।
ਆਮ ਆਦਮੀ ਪਾਰਟੀ ਦਾ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਣਾਂ ਨੂੰ ਹੁਣ ਈਡੀ ਦਾ ਹੱਥ ਪੈ ਚੁੱਕਾ ਹੈ। ਈਡੀ ਜੋ ਆ ਉਹਨਾਂ ਨੂੰ ਲੈ ਚੁੱਕੀ ਹੈ, ਗ੍ਰਿਫਤਾਰੀ ਪੈ ਚੁੱਕੀ ਹੈ। ਤਾਂ ਉੱਥੇ ਹੀ ਪੰਜਾਬ ਦੇ ਵਿੱਚ ਵੀ ਤੇ ਦਿੱਲੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਸਮਰਥਕ ਜਿਹੜੇ ਹੈਗੇ ਨੇ ਉਹ ਇਕੱਠੇ ਹੋ ਰਹੇ ਨੇ ਉਹਨਾਂ ਦੇ ਹੱਕ ਦੇ ਵਿੱਚ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਕਾਫੀ ਤਸ਼ੱਦਦ ਜੋ ਆ ਉਹਨਾਂ ਦੇ ਉੱਤੇ ਵੀ ਕੀਤਾ ਜਾ ਰਿਹਾ। ਤਾਂ ਇੱਕ ਤਰਫਾ ਜੇਕਰ ਅਸੀਂ ਗੱਲ ਕਰੀਏ ਕਾਂਗਰਸ ਦਾ, ਕਾਂਗਰਸ ਜੋ ਆ ਗੱਠਜੋੜ ਦੇ ਨਾਲ ਉਹਨਾਂ ਦੇ ਨਾਲ ਹੈ, ਕਿਉਂਕਿ ਰਾਹੁਲ ਗਾਂਧੀ ਹੋਣਾਂ ਵੱਲੋਂ ਵੀ ਵੱਡੇ ਜੋ ਕਹਿ ਸਕਦੇ ਬਿਆਨ ਉਹਨਾਂ ਵੱਲੋਂ ਦਿੱਤੇ ਗਏ ਨੇ, ਪ੍ਰਿਯੰਕਾ ਗਾਂਧੀ ਵੱਲੋਂ ਦਿੱਤੇ ਗਏ ਨੇ। ਤਾਂ ਸਾਡੇ ਨਾਲ ਜੋ ਡਾਕਟਰ RajKumarVerka ਜੋ ਸਾਡੇ ਨਾਲ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ। ਤਾਂ ਵੇਰਕਾ ਸਾਹਿਬ, ਕਿਵੇਂ ਵੇਖਦੇ ਜੇ ਜੋ ਹਾਲਾਤ ਇਸ ਵਕਤ ਉੱਥੇ ਬਣੇ ਹੋਏ ਨੇ ਦਿੱਲੀ ਦੇ ਵਿੱਚ, ਅਰਵਿੰਦ ਕੇਜਰੀਵਾਲ ਹੋਣਾਂ ਦੀ ਜਿਹੜੀ ਗ੍ਰਿਫਤਾਰੀ 9 ਵਾਰ ਸਮਨਿੰਗ ਹੋਈ ਸੀਗੀ ਤਾਂ ਉਸ ਦਾ ਜਵਾਬ ਨਹੀਂ ਦਿੱਤਾ ਗਿਆ, ਤਾਂ ਦੇਰ ਰਾਤ 2 ਘੰਟਿਆਂ ਦੇ ਜੋ ਕਹਿ ਸਕਦੇ ਹਾਂ ਪੁੱਛਗਿੱਛ ਤੋਂ ਬਾਅਦ ਉਹਨੂੰ ਗ੍ਰਿਫਤਾਰ ਕੀਤਾ ਗਿਆ।
ਬਈ ਮੈਂ ਕਹਿ ਰਿਹਾ, नरेंद्र मोदी डरता है, ईडी को आगे करता है। ਉਹ ਈਡੀ ਨੂੰ ਅੱਗੇ ਕਰਕੇ ਉਹ ਡਰਾਉਣਾ ਚਾਹੁੰਦਾ ਹੈ, ਧਮਕਾਉਣਾ ਚਾਹੁੰਦਾ ਹੈ ਔਰ ਇਲੈਕਸ਼ਨ ਨੂੰ ਲੁੱਟਣਾ ਚਾਹੁੰਦੇ ਹੈ। ਔਰ ਇਹਨਾਂ ਦਾ ਡੈਮੋਕ੍ਰੇਸੀ 'ਚ ਕੋਈ ਵਿਸ਼ਵਾਸ ਨਹੀਂ। ਔਰ ਉਹਨਾਂ ਨੂੰ ਪਤਾ ਹੈ ਕਿ ਬੀਜੇਪੀ ਇਲੈਕਸ਼ਨ ਦੇਸ਼ 'ਚ ਹਾਰ ਰਹੀ ਹੈ, ਇਸੇ ਲਈ ਤੇ ਯਾਰ ਉਹ ਧਰਮਾਂ 'ਚ, ਮਜ਼ਹਬਾਂ 'ਚ, ਹਿੰਦੂ ਮੁਸਲਿਮ ਕਹਿ ਕੇ, ਹਿੰਦੁਸਤਾਨ ਪਾਕਿਸਤਾਨ ਕਹਿ ਕੇ, ਮੰਦਰ ਦੇ ਨਾਂ ਤੇ ਆਸ ਵੋਟ ਲੈ ਕੇ ਉਹ ਇਹੋ ਜਿਹੇ ਵੋਟ ਲੈਣਾ ਚਾਹੁੰਦੇ ਹੈ ਜਿਹਦੇ ਨਾਲ ਲੋਕਾਂ ਦੇ ਸੈਂਟੀਮੈਂਟ ਭੜਕਾ ਕੇ ਵੋਟ ਲਏ ਜਾ ਸਕਣ। ਆਪਣੀ ਕਰਤੂਤ ਇਹਨਾਂ ਦੀ ਕੋਈ ਹੈਗੀ ਨਹੀਂ। ਬਈ ਇਹ ਕਹਿਣ ਕਿ ਕਿੰਨੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ, ਇਹ ਦੱਸ ਦੇਣ। ਮਹਿੰਗਾਈ ਚਰਮ ਸੀਮਾ ਦੇ ਉੱਪਰ ਹੈ ਔਰ ਮਹਿੰਗਾਈ ਨਾਲ ਲੋਕਾਂ ਦਾ ਲੱਕ ਟੁੱਟਿਆ ਪਿਆ ਹੈ ਔਰ ਲੋਕਾਂ ਨੂੰ ਕੀ ਰਿਲੀਫ ਦਿੱਤੀ ਜਾ ਰਹੀ ਹੈ? ਕਿੰਨੇ ਕੁ ਨਵੇਂ ਕਾਰਖਾਨੇ ਲੱਗ ਗਏ, ਕਿੰਨੇ ਕੁ ਰੁਜ਼ਗਾਰ ਦਿੱਤੇ ਗਏ? ਔਰ ਆਮ ਆਦਮੀ ਜਿਹੜੇ ਲੋਕ ਹੈ, ਆਮ ਆਦਮੀ ਦਾ ਲੱਕ ਟੁੱਟਿਆ ਪਿਆ।
ਕਿਉਂਕਿ ਜੇਕਰ ਗੱਲ ਕਰੀਏ ਤਾਂ ਕੇਂਦਰ ਦੇ ਵਿੱਚ ਤਾਂ ਜ਼ਰੂਰ ਆਪਾਂ ਕਹਿ ਸਕਦੇ ਹਾਂ ਕਿ ਗੱਠਜੋੜ ਹੈਗਾ, ਪਰ ਉੱਥੇ ਪੰਜਾਬ ਦੀ ਗੱਲ ਕਰ ਲਈਏ ਕਿ ਜਿਸ ਤਰੀਕੇ ਦੇ ਨਾਲ ਕੇਂਦਰ ਦੇ ਵਿੱਚ ਉੱਥੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ, ਈਡੀ ਦੀ ਰੇਡ ਪੈਣੀ ਸ਼ੁਰੂ ਹੋ ਗਈ ਹੈ, ਤਾਂ ਕੀ ਲੱਗਦਾ ਪੰਜਾਬ ਦੇ ਵਿੱਚ ਕੀ ਹਾਲਾਤ ਰਹਿ ਸਕਦੇ ਨੇ? ਕਾਂਗਰਸ ਨੂੰ ਵੀ ਕਿਤੇ ਨਾ ਕਿਤੇ ਆਪਣੀ ਤਿਆਰੀ ਕਰਕੇ ਪਹਿਲਾਂ ਰੱਖਣੀ ਪਊਗੀ।
ਦੇਖੋ, ਪੰਜਾਬ ਦੇ ਵਿੱਚ ਕਾਂਗਰਸ ਪਾਰਟੀ 13 ਦੇ 13 ਸੀਟਾਂ ਲੜ ਰਹੀ ਹੈ ਔਰ ਕਾਂਗਰਸ ਪਾਰਟੀ 13 ਦੀਆਂ 13 ਸੀਟਾਂ ਜਿੱਤ ਰਹੀ ਹੈ। ਇਸ ਗੱਲ 'ਚ ਕੋਈ ਸ਼ੱਕ ਵਾਲੀ ਗੱਲ ਹੈ ਹੀ ਨਹੀਂ। ਅਸੀਂ ਆਪਣੀ ਤਿਆਰੀ 'ਚ ਲੱਗੇ ਹਾਂ।
ਕਿਉਂਕਿ ਜਿਸ ਤਰੀਕੇ ਦੇ ਨਾਲ ਉੱਥੇ ਆਮ ਆਦਮੀ ਪਾਰਟੀ ਦੇ ਵਰਕਰ, ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਉੱਥੇ ਪਹੁੰਚੇ ਨੇ, ਵਿਰੋਧ ਕਰ ਰਹੇ ਨੇ, ਪੁਲਿਸ ਵੱਲੋਂ ਜਿੱਦਾਂ ਹਰਜੋਤ ਬੈਂਸ ਉਹਨਾਂ ਨੂੰ ਵੀ ਚੱਕ ਕੇ ਲੈ ਕੇ ਗਏ ਨੇ, ਬਲਬੀਰ ਸਿੱਧੂ ਉਹਨਾਂ ਨੂੰ ਵੀ ਲੈ ਕੇ ਗਏ ਨੇ, ਤਾਂ ਹਾਲਾਤ ਕਾਫੀ ਮਾੜੇ ਨੇ। ਤੁਸੀਂ ਕਿਵੇਂ ਵੇਖਦੇ ਹੋ?
ਵੀ ਹਾਲਾਤ ਤੇ ਪੂਰੇ ਦੇਸ਼ ਦੇ ਹੀ ਮਾੜੇ ਆ, ਦਿੱਲੀ ਦੇ ਥੋੜੀ ਮਾੜੇ ਆ। ਉਹਨਾਂ ਨੇ ਦੇਸ਼ ਦੇ ਸਾਰੇ ਹਾਲਾਤ ਨੂੰ ਬੀਜੇਪੀ ਨੇ ਖਰਾਬ ਕਰਕੇ ਰੱਖ ਦਿੱਤਾ। ਦੇਸ਼ ਦੇ ਅੰਦਰ ਡੈਮੋਕ੍ਰੇਸੀ ਨਾਂ ਦੀ ਕੋਈ ਚੀਜ਼ ਨਹੀਂ। ਮੈਂ ਕੀ ਕਹਿ ਰਿਹਾ ਵੀ ਦੇਸ਼ ਨੂੰ ਕਿੱਦਾਂ ਕਹੋਗੇ ਕਿ ਸਭ ਦਾ ਮੁਲਕ ਹੈ, ਇਹ ਸਾਂਝਾ ਮੁਲਕ ਹੈ, ਇਹ ਸਾਰੇ ਧਰਮਾਂ ਮਜ਼ਹਬਾਂ ਦਾ ਇਕੱਠਾ ਮੁਲਕ ਹੈ, ਲੇਕਿਨ ਬੀਜੇਪੀ ਤੇ ਇਹ 'ਚ ਵਿਸ਼ਵਾਸ ਹੀ ਨਹੀਂ ਰੱਖਦੀ। ਬੀਜੇਪੀ ਤੇ ਬਾਰ-ਬਾਰ ਇਹਨਾਂ ਗੱਲਾਂ ਨੂੰ ਟਾਰਗੇਟ ਕਰਕੇ ਲੋਕਾਂ ਦੇ ਇਮੋਸ਼ਨਲ ਸੈਂਟੀਮੈਂਟ ਭੜਕਾ ਕੇ ਇਹਨਾਂ ਨਾਵਾਂ ਦੇ ਉੱਪਰ ਵੋਟ ਲੈਣਾ ਚਾਹੁੰਦੀ ਹੈ। ਇਸ ਲਈ ਮੈਂ ਤੁਹਾਨੂੰ ਕਹਿਣ ਡਿਆ ਕਿ ਉਹਨਾਂ ਦਾ ਚਿਹਰਾ, ਉਹਨਾਂ ਦਾ ਨਕਾਬ ਉਤਰ ਰਿਹਾ ਹੈ, ਲੋਕ ਉਹਨਾਂ ਨੂੰ ਪਹਿਚਾਨ ਰਹੇ ਹੈ ਔਰ ਬੀਜੇਪੀ ਨੂੰ ਪਤਾ ਹੈ ਕਿ ਅਸੀਂ ਬੁਰੀ ਤਰ੍ਹਾਂ ਹਾਰ ਸਕਦੇ ਹਾਂ। ਇਸੇ ਲਈ ਉਹ ਜਿੰਨੇ ਵਿਰੋਧੀ ਹੈ ਉਹਨਾਂ ਦੇ, ਉਹਨਾਂ ਨੂੰ ਤੰਗ ਪਰੇਸ਼ਾਨ ਕਰਕੇ, ਚਾਹੇ ਕਾਂਗਰਸ ਪਾਰਟੀ ਦੇ ਸਾਰੇ ਅਕਾਊਂਟ ਉਹਨਾਂ ਨੇ ਫਰੀਜ਼ ਕਰ ਦਿੱਤੇ, ਸਾਰਾ ਪੈਸਾ ਉਹਨਾਂ ਨੇ ਫਰੀਜ਼ ਕਰ ਲਿਆ ਕਿ ਕਿਤੇ ਇਲੈਕਸ਼ਨ ਤੇ ਖੜੇ ਨਾ ਕਰ ਲੈਣ, ਇਲੈਕਸ਼ਨ ਦੇ ਉੱਪਰ ਕਿਤੇ ਜਿੱਤ ਨਾ ਜਾਣ। ਉਹਨਾਂ ਨੂੰ ਡਰ ਦਸਰ ਪੈ ਗਿਆ ਹੈ ਔਰ ਇਸੇ ਗੱਲ ਦਾ ਕਾਰਨ ਹੈ ਕਿ ਕੇਜਰੀਵਾਲ ਦੇ ਉੱਪਰ ਵੀ ਜਿਹੜਾ ਐਕਸ਼ਨ ਹੋਇਆ, ਇਹ ਬੀਜੇਪੀ ਦੇ ਡਰ ਬੋਲਦਾ।
ਵੇਰਕਾ ਸਾਹਿਬ, ਜੇ ਕਹਿ ਲਈਏ ਤਾਂ ਬੀਜੇਪੀ ਦਾ ਇਹੀ ਕਹਿਣਾ ਆ ਕਿ ਜਿਹੜੀ ਈਡੀ ਹੈ, ਈਡੀ ਇੱਕ ਏਜੰਸੀ ਹੈ, ਈਡੀ ਦੇ ਸਾਡੇ ਕਹਿਣ ਦੇ ਉੱਤੇ ਕਾਰਵਾਈ ਨਹੀਂ ਕਰਦੀ। ਈਡੀ ਦਾ ਜੋ ਜਿੱਥੇ ਵੀ ਜੋ ਸੱਚ ਹੋਊਗਾ ਉਹਨੇ ਉਹ ਚੀਜ਼ ਨੂੰ ਦਿਖਾਉਣਾ ਹੈ, ਪ੍ਰਗਟਾਉਣਾ। ਤਾਂ ਉੱਥੇ ਜੇਕਰ ਅਸੀਂ ਗੱਲ ਕਰੀਏ ਤਾਂ ਜਿੱਦਾਂ ਵਿਰੋਧੀ ਧਿਰ ਜਿੰਨੇ ਵੀ ਨੇ ਸਾਰੇ ਕਹਿੰਦੇ ਕਿ ਬੀਜੇਪੀ ਦਾ ਪ੍ਰੈਸ਼ਰ ਦੇ ਨਾਲ ਈਡੀ ਕੰਮ ਕਰਦੀ ਹੈ, ਤੇ ਤੁਹਾਨੂੰ ਕੀ ਲੱਗਦਾ, ਕਿਉਂਕਿ ਤੁਸੀਂ ਵੀ ਕੈਬਨਿਟ ਮਿਨਿਸਟਰ ਰਹੇ ਹੋ, ਤੁਹਾਨੂੰ ਵੀ ਇਹ ਚੀਜ਼ਾਂ ਦੇ ਵਿੱਚ ਵਿਚਰੇ ਹੋ, ਪੰਜਾਬ ਦੇ ਵਿੱਚ ਵੀ ਜੋ ਹਾਲਾਤ ਹੁੰਦੇ ਸਨ, ਪੰਜਾਬ ਦੀ ਪੁਲਿਸ ਦੀ ਗੱਲ ਕਰ ਲਈਏ ਤਾਂ ਉਹਨਾਂ ਦਾ ਇਹੀ ਕਹਿਣਾ, ਜੇਕਰ ਇਹ ਕਹਿੰਦੇ ਨੇ ਕਿ ਬੀਜੇਪੀ ਦੇ ਅੰਡਰ ਈਡੀ ਚੱਲਦੀ ਹੈ ਤਾਂ ਫਿਰ ਪੰਜਾਬ ਪੁਲਿਸ ਪੰਜਾਬ ਸਰਕਾਰ ਦੇ ਅੰਡਰ ਚੱਲਦੀ ਹੈ, ਤੇ ਫਿਰ ਉਹਨਾਂ ਦੇ ਕਹਿਣ ਤੇ ਐਕਸ਼ਨ ਕਰਦੀ ਹੈ।
ਕੋਈ ਸ਼ੱਕ ਹੀ ਨਹੀਂ ਹੈਗਾ ਬਈ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਤੇ ਈਡੀ ਕੰਮ ਕਰਦੀ ਹੈ, ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਤੇ ਸੀਬੀਆਈ ਕੰਮ ਕਰਦੀ ਹੈ ਔਰ ਇਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਇਸ਼ਾਰੇ ਤੇ ਪੰਜਾਬ ਦੇ ਵਿੱਚ ਵਿਜੀਲੈਂਸ ਕੰਮ ਕਰਦੀ ਹੈ। ਇਹ 'ਚ ਕੀ ਸ਼ੱਕ ਆ? ਅਸੀਂ ਤੇ ਖੁੱਲ੍ਹ ਕੇ ਕਹਿ ਰਹੇ ਹਾਂ। ਅਸੀਂ ਤੇ ਕਹਿ ਰਹੇ ਹਾਂ ਕਿ ਜਿਸ ਵੀ ਵਿਅਕਤੀ ਦੇ ਨਾਲ ਕੋਈ ਜ਼ਿਆਦਤੀ ਹੋਏਗੀ, ਜਿਸ ਵਿਅਕਤੀ ਨਾਲ ਨਜਾਇਜ਼ ਹੋਏਗੀ, ਅਸੀਂ ਤੇ ਟਾਈਮਿੰਗ ਦੇ ਸਵਾਲ ਖੜੇ ਕਰਦੇ ਹਾਂ। ਅਸੀਂ ਕਹਿ ਰਹੇ ਹਾਂ ਵੀ ਚੁਣਿਆ ਹੋਇਆ ਮੁੱਖ ਮੰਤਰੀ ਹੈ, ਚੁਣਿਆ ਹੋਇਆ ਮੁੱਖ ਮੰਤਰੀ ਜਿਹੜਾ ਕਿ ਆਪਣਾ ਇਲੈਕਸ਼ਨ ਪ੍ਰਚਾਰ ਦੇ ਵਿੱਚ ਉਹਨੇ ਕਰਨਾ ਹੈ, ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਉਹਨੇ ਪ੍ਰਚਾਰ ਕਰਨ ਜਾਣਾ ਹੈ, ਉਸ ਨੂੰ ਇਸ ਤਰ੍ਹਾਂ ਰੋਕਣਾ ਇਹ ਕਿਤੇ ਨਾ ਕਿਤੇ ਡੈਮੋਕ੍ਰੇਸੀ ਦੇ ਹੱਕ ਦੇ ਵਿੱਚ ਗੱਲ ਨਹੀਂ ਜਾਂਦੀ।
ਕਿਉਂਕਿ ਚੋਣ ਜਾਬਤਾ ਲੱਗਾ ਹੋਇਆ ਪੂਰੇ ਦੇਸ਼ ਭਰ ਦੇ ਵਿੱਚ, ਤਾਂ ਇਲੈਕਸ਼ਨ ਵੀ ਅਨਾਉਂਸ ਹੋ ਗਏ ਨੇ। ਪੰਜਾਬ ਦੀ ਜਿਹੜੀ ਸਿਆਸਤ ਦੀ ਗੱਲ ਕਰੀਏ ਤਾਂ ਸੱਤਵੇਂ ਗੇੜ ਦੇ ਵਿੱਚ ਜਾ ਕੇ ਜਿਹੜੀ ਚੋਣਾਂ ਹੋਣੀਆਂ ਸਾਡੀਆਂ, ਤਾਂ ਉੱਥੇ ਹੀ ਜਿਹੜੇ ਹਾਲਾਤ, ਕਿਉਂਕਿ ਦੂਸਰੀ ਤਰਫਾ ਗੱਲ ਕਰੀਏ ਬੀਜੇਪੀ ਦੇ ਵਿੱਚ ਸੁਨੀਲ ਜਾਖੜ ਨੇ, ਪੁਰਾਣੇ ਭਾਈਵਾਲ ਵੀ ਰਹੇ ਨੇ, ਕਾਂਗਰਸ ਦੇ ਵਿੱਚ ਰਹੇ ਨੇ, ਤੇ ਉਹਨਾਂ ਵੱਲੋਂ ਵੀ ਵੱਡੇ ਬਿਆਨ ਦਿੱਤੇ ਗਏ ਕਿ ਜਿੱਦਾਂ ਉੱਥੇ ਕਾਰਵਾਈ ਹੋਈ ਆ ਪੰਜਾਬ ਦੇ ਵਿੱਚ ਵੀ ਹੋਏਗੀ।
ਭਈ ਹੁਣ ਸੁਨੀਲ ਜਾਖੜ ਲੱਗ ਗਿਆ, ਈਡੀ ਦੇ ਡਾਇਰੈਕਟਰ ਲੱਗ ਗਿਆ।
ਈਡੀ ਦਾ ਉਹ ਮਾਲਕ ਬਣ ਗਿਆ, ਉਹਦੇ ਇਸ਼ਾਰੇ ਦੇ ਉੱਪਰ ਕਾਰਵਾਈ ਹੋਣੀ ਹੈ। ਮੈਂ ਤੇ ਕਹਿਣਾ ਕਿ ਬੀਜੇਪੀ ਦੇ ਇਸ਼ਾਰੇ ਤੇ ਕਾਰਵਾਈ ਹੁੰਦੀ ਹੈ। ਬਈ ਅਗਰ ਕਿਸੇ ਕੋਲ ਕੋਈ ਸਬੂਤ ਹੈ, ਕਿਸੇ ਨੇ ਕੋਈ ਗੁਨਾਹ ਕੀਤਾ ਤੇ ਕਾਨੂੰਨ ਆਪਣਾ ਕੰਮ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਜਿਸ ਤਰੀਕੇ ਦੇ ਨਾਲ ਇਲੈਕਸ਼ਨ ਲੁੱਟਣ ਵਾਸਤੇ ਇਹ ਸਾਜ਼ਿਸ਼ ਹੈ, ਅਸੀਂ ਇਹ ਸਾਜ਼ਿਸ਼ ਤੋਂ ਪਰਦਾ ਬੇਨਕਾਬ ਕਰਨਾ ਚਾਹੁੰਦੇ ਹਾਂ।
ਕਿਵੇਂ ਵੇਖਦੇ ਹੋ ਸੁਨੀਲ ਜਾਖੜ ਉਹਨਾਂ ਵੱਲੋਂ ਐਡੇ ਵੱਡੇ ਬਿਆਨ ਦੇ ਦਿੱਤੇ ਜਾਣੇ, ਤਾਂ ਕਹਿ ਸਕਦੇ ਇੱਕ ਤਰਫਾ ਕਿ ਧਮਕੀ ਹੀ ਦੇ ਦਿੱਤੀ ਜਾਣੀ ਲੀਡਰਾਂ ਨੂੰ, ਪੰਜਾਬ ਦੀ ਉਹ ਸਿਆਸਤ ਨੂੰ ਜਿਹੜੇ ਪੰਜਾਬ ਦੇ ਵਿੱਚ ਪਹਿਲਾਂ ਵੀ ਰਾਜ ਕਰਦੇ ਆਏ ਜਾਂ ਹੁਣ ਵੀ ਕਰ ਰਹੇ ਨੇ। ਤਾਂ ਕਿਵੇਂ ਵੇਖਦੇ ਹੋ ਕਿ ਕਿਉਂ ਇਦਾਂ ਦੇ ਕੰਮ ਕਿਉਂ ਕਰ ਰਹੇ ਨੇ ਪੰਜਾਬ ਨੂੰ ਲੈ ਕੇ ਖਾਸ ਕਰਕੇ?
ਬਈ ਉਹਦਾ ਕਾਰਨ ਹੈ ਕਿ ਬੀਜੇਪੀ ਦਾ ਇੱਥੇ ਕੁਝ ਵਟਿਆ ਨਹੀਂ ਹੋ ਜਾਣਾ ਪੰਜਾਬ 'ਚ। ਪੰਜਾਬ 'ਚ ਬੀਜੇਪੀ ਨਾਂ ਦੀ ਕੋਈ ਚਿੜੀ ਨਹੀਂ ਹੋ ਜਿਹੜੀ ਕਿ ਚੂੰ ਕਰੇ। ਇੱਥੇ ਤੇ ਬੀਜੇਪੀ ਨੂੰ ਕੋਈ ਸੀਟ ਨਾ ਆਉਣੀ ਹੈ, ਨਾ ਇਹਨਾਂ ਨੂੰ ਕਿਸੇ ਨੇ ਵੋਟ ਪਾਉਣਾ ਹੈ, ਤੇ ਇੱਥੇ ਤੇ ਐਵੇਂ ਵਿਚਾਰੇ ਹੱਥ ਪੈਰ ਮਾਰਦੇ ਫਿਰਦੇ। ਇਹਨਾਂ ਨੂੰ ਚਾਹੀਦਾ ਹੈ ਕਿ ਪੰਜਾਬ ਨੂੰ ਖਾਲੀ ਕਰ ਦੇਣ, ਪੰਜਾਬ ਦੇ ਵਿੱਚ ਬੀਜੇਪੀ ਨੂੰ ਇਲੈਕਸ਼ਨ ਨਹੀਂ ਲੜਨਾ ਚਾਹੀਦਾ।
ਡਾਕਟਰ ਸਾਹਿਬ, ਅੱਛੇ ਦਿਨ ਕਹਿੰਦੇ ਸੀਗੇ ਪੀਐਮ ਸਾਹਿਬ।
ਉਹ ਯਾਰ ਮੈਂ ਕੀ ਕਹਿਣਾ, ਕਿਸਾਨਾਂ ਨੂੰ ਪੁੱਛੋ ਨਾ ਕਿੰਨੇ ਕੁ ਅੱਛੇ ਦਿਨ ਆ ਗਏ ਆ, ਸੜਕਾਂ ਤੇ ਰੋਣ ਡਏ ਵਿਚਾਰੇ। ਆਹ ਮਜ਼ਦੂਰਾਂ ਨੂੰ ਪੁੱਛ ਕੇ ਦੇਖ ਕੀ ਹਾਲਾਤ ਹੈਗੀ ਹੈ, ਇੰਡਸਟਰੀ ਨੂੰ ਪੁੱਛ ਕੇ ਦੇ ਦਮ ਤੋੜਿਆ ਪਿਆ ਈ। ਲੋਕਾਂ ਨੂੰ ਜਿਹੜੇ ਕਹਿੰਦੇ ਸੀ 2 ਕਰੋੜ ਹਰ ਸਾਲ ਅਸੀਂ ਰੁਜ਼ਗਾਰ ਦੇਵਾਂਗੇ, ਤੇ 2 ਕਰੋੜ ਰੁਜ਼ਗਾਰ ਹਰ ਸਾਲ ਖਤਮ ਕੀਤੇ ਜਾ ਰਹੇ ਹੈ। ਔਰ ਇਹੀ ਗੱਲ ਦਾ ਕਾਰਨ ਹੈ ਕਿ ਪੰਜਾਬ ਦੇ ਵਿੱਚ ਕੋਈ ਸਥਾਨ ਬੀਜੇਪੀ ਦਾ ਹੈ ਨਹੀਂ। ਇਹ ਜਿੰਨੀਆਂ ਮਰਜ਼ੀ ਗਿੱਦੜ ਭਪਕੀਆਂ ਮਾਰ ਲੈਣ। ਔਰ ਸੁਨੀਲ ਜਾਖੜ ਨੂੰ ਵੀ ਇਸ ਗੱਲ ਦੇ ਵਾਸਤੇ ਚਾਨਣਾ ਹੈ ਕਿ ਬੀਜੇਪੀ ਨੇ ਕੋਈ ਇੱਥੋਂ ਸੀਟ ਜਿੱਤੀ ਨਹੀਂ। ਉਹ ਵਿਚਾਰਾ ਠੀਕ ਹੈ, ਪਾਰਟੀ ਦਾ ਵਾਜਾ ਵਜਾ ਰਿਹਾ, ਡਿਊਟੀ ਕਰ ਰਿਹਾ, ਕਰਨ ਦੇ ਕੋਈ ਫਰਕ ਨਹੀਂ ਪੈਂਦਾ।
ਪੁਰਾਣੇ ਸਾਥੀ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੇਰਾ ਦੋਸਤ ਹੈ, ਇਸ ਕੋਈ ਸ਼ੱਕ ਨਹੀਂ, ਦੋਸਤ ਦੋਸਤ ਹੁੰਦਾ, ਇਹ 'ਚ ਕੋਈ ਸ਼ੱਕ ਨਹੀਂ, ਪਾਰਟੀ ਪਾਰਟੀ ਹੁੰਦੀ।
ਕੋਈ ਸਲਾਹ ਦੇਣਾ ਚਾਹੋਗੇ ਉਹਨਾਂ ਨੂੰ?
ਮੈਂ ਤਾਂ ਉਹਨਾਂ ਨੂੰ ਕਹਾਂਗਾ ਕਿ ਬੀਜੇਪੀ ਦਾ ਸਾਰਿਆਂ ਨੂੰ ਖਹਿੜਾ ਛੱਡ ਦੇਣਾ ਚਾਹੀਦਾ, ਬੀਜੇਪੀ ਦੇ ਕੋਲ ਕੁਝ ਨਹੀਂ ਹੈਗਾ।
ਕਿਉਂਕਿ ਤੁਸੀਂ ਵੀ ਗਏ ਸੀਗੇ, ਚਲੋ।
ਮੈਂ ਤੁਹਾਨੂੰ ਇਸ ਲਈ ਕਹਿ ਰਿਹਾ ਕਿ ਮੇਰੇ ਤੋਂ ਐਕਸਪੀਰੀਅੰਸ ਲੈ ਲੈਣ। ਬੀਜੇਪੀ ਦੇ ਵਿੱਚ ਪੰਜਾਬ ਦੇ ਲੋਕ ਬੀਜੇਪੀ ਨੂੰ ਨਹੀਂ ਮੰਨਦੇ। ਪੰਜਾਬ ਦੇ ਲੋਕ ਇਹ ਕਹਿੰਦੇ ਆ ਕਿ ਭਾਈ ਤੁਸੀਂ ਬੰਦੇ ਬਣ ਜਾਓ। ਮੈਂ ਤੇ ਬਣ ਗਿਆ ਹੀ ਬੰਦਾ, ਮੈਂ ਤੇ ਛੱਡਦਾ ਹੀ ਖਹਿੜਾ। ਮੈਂ ਤੇ ਉਹਨਾਂ ਨੂੰ ਵੀ ਕਹਿਣਾ ਖਹਿੜਾ ਛੱਡ ਦਿਓ ਯਾਰ, ਚੰਗਾ ਨਹੀਂ ਉਹ ਲੱਗਦਾ।
ਤਾਂ ਡਾਕਟਰ ਸਾਹਿਬ, ਇੱਕ ਲਾਸਟ ਸਵਾਲ ਹੈ ਕਿ ਹੁਣ ਕਿਵੇਂ ਵੇਖਦੇ ਹੋ ਜਿੱਦਾਂ ਗ੍ਰਿਫਤਾਰੀ ਹੋ ਚੁੱਕੀ ਹੈ, ਕਿਉਂਕਿ ਵਰਕਰਾਂ ਦੇ ਉੱਤੇ ਵੀ ਕਿਤੇ ਨਾ ਕਿਤੇ ਐਕਸ਼ਨ ਹੋ ਰਿਹਾ, ਤਾਂ ਕਾਂਗਰਸ ਵੱਡੇ ਪੱਧਰ ਤੇ ਕੀ ਉਹਨਾਂ ਦੇ ਨਾਲ ਖੜੀ ਹੈ? ਉੱਥੇ ਅਗਰ ਧਰਨੇ ਲਾਉਣ ਦੀ ਲੋੜ ਪੈਂਦੀ ਹੈ ਤਾਂ ਕਾਂਗਰਸ ਕੇਂਦਰ ਦੇ ਵਿੱਚ ਜਾ ਕੇ ਧਰਨੇ ਲਾਏ?
ਕਾਂਗਰਸ ਪਾਰਟੀ ਹਰ ਉਸ ਵਿਅਕਤੀ ਦੇ ਹੱਕ 'ਚ ਧਰਨਾ ਦੇਗੀ ਜਿੰਨਾ ਜ਼ਿਆਦਤੀ ਕਰਨਗੇ। ਕਾਂਗਰਸ ਪਾਰਟੀ ਹਰ ਉਸ ਵਿਅਕਤੀ ਨਾਲ ਖੜੀ ਹੋਏਗੀ ਜਿੱਤੇ ਝੂਠੇ ਪਰਚੇ ਦਰਜ ਕਰਨਗੇ। ਕਾਂਗਰਸ ਪਾਰਟੀ ਹਰ ਉਸ ਪਾਰਟੀ ਨਾਲ ਖੜੀ ਹੋਏਗੀ ਜਿਸ ਪਾਰਟੀ ਦੇ ਨਾਲ ਇਹ ਧੱਕੇਸ਼ਾਹੀ ਕਰਨਗੇ।
ਜੀ, ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਐ ਡਾਕਟਰ RajKumarVerka, ਤਾਂ ਉਹਨਾਂ ਵੱਲੋਂ ਕਾਫੀ ਵੱਡੇ ਬਿਆਨ ਜੋ ਦਿੱਤੇ ਗਏ ਨੇ, ਤਾਂ ਬੀਜੇਪੀ ਨੂੰ ਖਾਸ ਕਰਕੇ ਸੁਨੀਲ ਜਾਖੜ ਨੂੰ ਇੱਕ ਸਲਾਹ ਦਿੱਤੀ ਗਈ ਹੈ ਕਿ ਘਰ ਵਾਪਸੀ ਕਰ ਲਓ, ਚੰਗੇ ਰਹੋਗੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਨੂੰ ਕੋਈ ਵੀ ਪੰਜਾਬ ਦੇ ਵਿੱਚ ਪਸੰਦ ਨਹੀਂ ਕਰਦਾ। ਤਾਂ ਹੁਣ ਵੇਖਣ ਵਾਲੀ ਗੱਲ ਇਹ ਹੈਗੀ ਹੈ ਕਿ ਕਦੋਂ ਹੁਣ ਈਡੀ ਜੋ ਹੈ ਕੇਜਰੀਵਾਲ ਹੋਣਾ ਨੂੰ ਰਾਹਤ ਦਿੰਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਕਾਰਵਾਈ ਹੋ ਰਹੀ ਹੈ ਤਾਂ ਪੂਰੇ ਆਮ ਆਦਮੀ ਪਾਰਟੀ ਦੇ ਉੱਤੇ ਇਸ ਵਕਤ ਕਹਿ ਸਕਦੇ ਹਾਂ ਕਿ ਚਿੰਤਾ ਦਾ ਪਹਾੜ ਜੋ ਹੈ ਮੰਡਰਾਇਆ ਹੋਇਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।